ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਾਵਣ ਮਹੀਨੇ ਦੇ ਵਿੱਚ ਬਣਨ ਵਾਲੀ ਰੈਸਪੀ, ਜੋ ਕਿ ਹੈ ਮਿੱਠੇ ਪੂੜਿਆਂ ਦੀ ਰੈਸਪੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਤੇ ਇਹਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਈਜ਼ੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰੋ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਪੂੜੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਗੁੜ ਲੈ ਲਾਂਗੇ ਜਾਂ ਗੁੜ ਵਾਲੀ ਜੋ ਸ਼ੱਕਰ ਹੁੰਦੀ ਹੈ ਉਹ ਲੈ ਲਾਂਗੇ। ਮੈਂ ਜੋ ਗੁੜ ਵਾਲੀ ਸ਼ੱਕਰ ਹੁੰਦੀ ਹੈ ਉਹ ਲੈ ਰਹੀ ਹਾਂ ਇੱਕ ਕੌਲੀ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਮੈਂ ਦੇਸੀ ਗੁੜ ਲੈ ਰਹੀ ਹਾਂ। ਮੈਂ 4 ਤੋਂ 5 ਬੰਦਿਆਂ ਵਾਸਤੇ ਜੋ ਬਣਾ ਰਹੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਕੁਆਂਟਿਟੀ ਦੇਖ ਕੇ ਬਣਾ ਸਕਦੇ ਹੈਗੇ ਹੋ। ਹੁਣ ਅਸੀਂ ਇਹ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾ ਦਾਂਗੇ ਤਾਂ ਕਿ ਜੋ ਸਾਡਾ ਗੁੜ ਹੈ ਚੰਗੀ ਤਰੀਕੇ ਨਾਲ ਘੁਲ ਜਾਵੇ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਜਿਤਨੀ ਇਹਦੀ ਗਠਾਣਾ ਖਤਮ ਨਹੀਂ ਹੋ ਜਾਂਦੀਆਂ। ਆਪਾਂ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਇਹਨੂੰ, ਇਹਦੀ ਜੋ ਗਠਾਣਾ ਨੇ ਖਤਮ ਕਰ ਲਾਂਗੇ। ਅਗਰ ਤੁਸੀਂ ਗੁੜ ਲੈ ਰਹੇ ਹੋ ਤੇ ਤੁਸੀਂ ਥੋੜ੍ਹਾ ਜਿਹਾ ਗਰਮ ਪਾਣੀ ਲੈ ਸਕਦੇ ਹੈਗੇ ਹੋ। ਮੈਂ ਸ਼ੱਕਰ ਲਿੱਤੀ ਹੈ, ਇਸ ਕਰਕੇ ਮੈਂ ਇਹਦੇ 'ਚ ਨੋਰਮਲ ਪਾਣੀ ਯੂਜ਼ ਕਰ ਰਹੀ ਹਾਂ। ਗੁੜ ਅਗਰ ਤੁਸੀਂ ਲੈ ਰਹੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਹਲਕਾ ਜਿਹਾ ਗਰਮ ਪਾਣੀ ਲੈ ਸਕਦੇ ਹੋ ਤਾਂ ਕਿ ਜੋ ਸਾਡਾ ਗੁੜ ਹੈ ਜਲਦੀ ਜਲਦੀ ਮੈਲਟ ਹੋ ਜਾਂਦਾ ਵੈ। ਇਹ ਦੇਖੋ, ਜੋ ਸਾਡੀ ਸ਼ੱਕਰ ਹੈ ਉਹ ਘੁਲ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾ ਦਾਂਗੇ। ਪਹਿਲਾਂ ਸੌਂਫ ਪਾ ਦਾਂਗੇ ਇਹਦੇ ਵਿੱਚ। ਸੌਂਫ ਦੇ ਨਾਲ ਦਾ ਟੇਸਟ ਬਹੁਤ ਵਧੀਆ ਆਉਂਦਾ ਵੈ। ਮੈਂ ਇੱਕ ਚਮਚ ਇਹਦੇ ਵਿੱਚ ਸੌਂਫ ਪਾਈ ਹੈ। ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੈਗੇ ਹੋ, ਪਰ ਇਹਦੇ ਵਿੱਚ ਸੌਂਫ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ, ਸੋ ਸੌਂਫ ਤੁਸੀਂ ਜ਼ਰੂਰ ਪਾਉਣਾ। ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਪਹਿਲਾਂ ਆਟਾ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾਵਾਂਗੇ ਅਸੀਂ ਇਹਦੇ ਵਿੱਚ ਤੇ ਨਾਲ ਨਾਲ ਘੋਲਦੇ ਜਾਵਾਂਗੇ ਤਾਂ ਕਿ ਜੋ ਸਾਡੇ ਹੈ ਉਹ ਗਠਾਣਾ ਨਾ ਬਣ ਜਾਣ। ਆਪਾਂ ਇਹਨੂੰ ਨਾਲ ਦੇ ਨਾਲ ਘੋਲਦੇ ਜਾਣਾ ਵੈ। ਇਹ ਦੇਖੋ, ਇਹਨੂੰ ਨਾਲ ਨਾਲ ਮਿਕਸ ਕਰੀ ਜਾਣਾ ਵੈ ਤੇ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਹਦੇ 'ਚ ਆਟਾ ਪਾਈ ਜਾਣਾ ਵੈ। ਜੋ ਇਹਦਾ ਮਿਕਸਚਰ ਹੈ, ਜਿਵੇਂ ਗੁਲਗੁਲੇ ਦਾ ਆਪਾਂ ਮਿਕਸਚਰ ਬਣਾਉਂਦੇ ਹਾਂ, ਬਿਲਕੁਲ ਉਸੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੁੰਦਾ ਵੈ। ਬਸ ਉਹ ਥੋੜ੍ਹਾ ਜਿਹਾ ਗਾੜਾ ਹੁੰਦਾ ਹੈ, ਥੋੜ੍ਹਾ ਜਿਹਾ ਪਤਲਾ ਹੁੰਦਾ, ਬਸ ਇੰਨਾ ਹੀ ਫਰਕ ਹੈਗਾ। ਬਾਕੀ ਤੁਸੀਂ ਬੈਟਰ ਸਾਡਾ ਉਵੇਂ ਹੀ ਬਣਦਾ ਵੈ। ਇਹ ਦੇਖੋ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵੈ। ਇਹ ਦੇਖੋ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਜੋ ਆਟਾ ਹੈ ਉਹ ਮਿਕਸ ਕਰ ਲਿੱਤਾ ਵੈ। ਇਹ ਆਟੇ ਦੇ ਹੀ ਬਣਦੇ ਨੇ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਹੋਰ ਪਾ ਦਾਂਗੇ ਤਾਂ ਕਿ ਜੋ ਸਾਡਾ ਆਟਾ ਵੈ ਉਹ ਚੰਗੀ ਤਰੀਕੇ ਨਾਲ ਘੁਲ ਜਾਵੇ।
ਆਪਾਂ ਪਹਿਲਾਂ ਪਾਣੀ ਇਸ ਕਰਕੇ ਘੱਟ ਪਾਇਆ ਸੀ ਕਿਉਂਕਿ ਜੋ ਸਾਡਾ ਆਟਾ ਵਾ ਚੰਗੀ ਤਰੀਕੇ ਨਾਲ ਘੁਲ ਜਾਵੇ ਉਹਦੇ ਵਿੱਚ, ਉਹਦੇ ਗਠਾਣਾ ਨਾ ਪੈਣ। ਤੇ ਥੋੜ੍ਹਾ ਜਿਹਾ ਆਪਾਂ ਹੁਣ ਪਾਣੀ ਹੋਰ ਪਾ ਦਿੱਤਾ ਕਿਉਂਕਿ ਸਾਡਾ ਜੋ ਬੈਟਰ ਉਹ ਜ਼ਿਆਦਾ ਗਾੜਾ ਹੋ ਚੁੱਕਿਆ ਸੀਗਾ। ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਕਿੰਨਾ ਆਟਾ ਚਾਹੀਦਾ ਸੀਗਾ ਇਹਦੇ ਵਿੱਚ। ਇਹਦੀ ਕੰਸਿਸਟੈਂਸੀ ਦੇਖ ਸਕਦੇ ਹੋ ਤੁਸੀਂ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਹੀ ਘੋਲ ਬਣਾ ਕੇ ਤਿਆਰ ਕਰਨਾ ਵੈ। ਤੇ ਥੋੜ੍ਹਾ ਜਿਹਾ ਅਸੀਂ ਇਹਦੇ 'ਚ ਆਟਾ ਹੋਰ ਪਾ ਦਾਂਗੇ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਪਤਲਾ ਜ਼ਿਆਦਾ ਲੱਗ ਰਿਹਾ ਸੀਗਾ। ਤੁਸੀਂ ਧਿਆਨ ਰੱਖਣਾ ਵੈ, ਅਸੀਂ ਇਹਦੇ ਵਿੱਚ 2 ਕੌਲੀ ਆਟਾ ਪਾਇਆ ਵੈ। ਮੈਂ 1.5 ਗਲਾਸ ਇਹਦੇ 'ਚ ਪਾਣੀ ਪਾਇਆ ਵੈ, ਉਹਦੇ ਵਿੱਚ ਮੈਂ 2 ਕੌਲੀ ਆਟਾ ਪਾਇਆ ਵੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਵੀ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ, ਪਰ ਜ਼ਿਆਦਾ ਮਿੱਠਾ ਹੋ ਜਾਵੇ ਫਿਰ ਇਹ ਤਵੇ 'ਤੇ ਫੈਲਦੇ ਨਹੀਂ ਹੈਗੇ, ਫਿਰ ਤਵੇ ਦੇ ਨਾਲ ਚਿਪਕਣ ਲੱਗ ਪੈਂਦੇ ਨੇ। ਇਸ ਕਰਕੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਥੋੜ੍ਹਾ ਜਿਹਾ ਪਹਿਲਾਂ ਘੱਟ ਹੀ ਪਾਉਣਾ, ਉਸ ਤੋਂ ਬਾਅਦ ਅਗਰ ਤੁਹਾਨੂੰ ਮਿੱਠਾ ਥੋੜ੍ਹਾ ਜਿਹਾ ਸਹੀ ਲੱਗੇ ਤਾਂ ਤੁਸੀਂ ਮਿੱਠਾ ਹੋਰ ਪਾ ਸਕਦੇ ਹੋ, ਜਾਂ ਘੱਟ ਲੱਗੇ ਤੁਸੀਂ ਹੋਰ ਪਾ ਸਕਦੇ ਹੈਗੇ ਹੋ। ਇਹ ਦੇਖੋ, ਹੁਣ ਆਪਾਂ ਇਹ ਸਾਰਾ ਚੰਗੀ ਤਰ੍ਹਾਂ ਘੋਲ ਲਿੱਤਾ ਵੈ। ਆਪਾਂ ਨੂੰ ਇਸ ਤਰੀਕੇ ਨਾਲ ਹੀ ਚਾਹੀਦਾ ਵੈ ਘੋਲ। ਜੋ ਗੁਲਗੁਲਿਆਂ ਦਾ ਘੋਲ ਹੁੰਦਾ ਵੈ ਉਹ ਥੋੜ੍ਹਾ ਜਿਹਾ ਗਾੜਾ ਹੁੰਦਾ ਵੈ, ਇਹ ਥੋੜ੍ਹਾ ਜਿਹਾ ਲਿਕਵਿਡ ਹੀ ਹੁੰਦਾ ਆਪਣਾ। ਆਪਾਂ ਇਸ ਹਿਸਾਬ ਨਾਲ ਹੀ ਰੱਖਣਾ ਵੈ। ਇਹ ਦੇਖੋ, ਰਨਿੰਗ ਫਾਰਮ 'ਚ ਆਪਾਂ ਬਣਾਉਣਾ ਵੈ ਆਟਾ। ਹੁਣ ਆਪਾਂ ਇਹਨਾਂ ਨੂੰ ਤਵੇ 'ਤੇ ਬਣਾ ਲਾਂਗੇ। ਮੈਂ ਲੋਹੇ ਦੇ ਤਵੇ 'ਤੇ ਹੀ ਬਣਾ ਰਹੀ ਹਾਂ ਇਹਨੂੰ। ਇਹ ਦੇਖੋ, ਕਿਉਂਕਿ ਲੋਹੇ ਦਾ ਤਵਾ ਸਭ ਦੇ ਘਰ ਨੋਰਮਲੀ ਹੁੰਦਾ ਵੈ। ਹੁਣ ਥੋੜ੍ਹਾ ਜਿਹਾ ਅਸੀਂ ਇਹਦੇ 'ਚ ਆਪਾਂ ਪਹਿਲਾਂ ਘਿਓ ਪਾ ਦਾਂਗੇ। ਮੈਂ ਇਹਨੂੰ ਘਿਓ ਦੇ ਵਿੱਚ ਬਣਾ ਰਹੀ ਹਾਂ। ਅਗਰ ਤੁਸੀਂ ਰਿਫਾਈਨਡ ਆਇਲ 'ਚ ਬਣਾਉਣਾ ਚਾਹੁੰਦੇ ਹੋ, ਤੁਸੀਂ ਰਿਫਾਈਨਡ 'ਚ ਵੀ ਬਣਾ ਸਕਦੇ ਹੋ ਇਹਨੂੰ, ਪਰ ਮੈਂ ਇਹਨੂੰ ਘਿਓ ਵਿੱਚ ਬਣਾ ਰਹੀ ਹਾਂ, ਦੇਸੀ ਘਿਓ ਦੇ ਵਿੱਚ। ਤੁਸੀਂ ਡਾਲਡੇ 'ਚ ਬਣਾ ਸਕਦੇ ਹੋ, ਰਿਫਾਈਨਡ ਵਿੱਚ ਬਣਾ ਸਕਦੇ ਹੋ। ਹੁਣ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਬੈਟਰ ਪਾਈ ਜਾਣਾ ਵੈ ਅਤੇ ਇਹਨੂੰ ਫੈਲਾ ਲੈਣਾ ਚੰਗੀ ਤਰੀਕੇ ਨਾਲ। ਜਿਵੇਂ ਆਪਾਂ ਡੋਸਾ ਨੂੰ ਫੈਲਾਉਂਦੇ ਹਾਂ, ਚੀਲੇ ਨੂੰ ਫੈਲਾਉਂਦੇ ਹਾਂ ਨਾ, ਆਪਾਂ ਇਸ ਤਰੀਕੇ ਨਾਲ ਹਲਕੇ ਹਲਕੇ ਕੜਛੀ ਨਾਲ ਫੈਲਾ ਲੈਣਾ ਵੈ। ਤੁਸੀਂ ਇੱਕ ਦੋ ਵਾਰੀ ਬਣਾਓਗੇ, ਤੁਹਾਡੀ ਪ੍ਰੈਕਟਿਸ ਹੋ ਜਾਏਗੀ ਅਤੇ ਤੁਹਾਡੇ ਜੋ ਚੀਲੇ ਨੇ ਜਾਂ ਪੂੜੇ ਨੇ ਉਹ ਚੰਗੀ ਤਰੀਕੇ ਨਾਲ ਆਪਣੇ ਆਪ ਫੈਲਣ ਲੱਗ ਪੈਣਗੇ। ਇਹ ਦੇਖੋ, ਇਹਨੂੰ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ ਆਪਾਂ ਫੈਲਾਈ ਜਾਣਾ ਵੈ। ਇਹ ਦੇਖੋ, ਤੁਸੀਂ ਚਾਹੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਵੀ ਪਾ ਸਕਦੇ ਹੈਗੇ ਹੋ। ਮਿੱਠੇ ਸੋਡੇ ਨਾਲ ਵੀ ਜੋ ਸਾਡੇ ਚੀਲੇ ਹੁੰਦੇ ਨੇ ਜਾਂ ਪੂੜੇ ਹੁੰਦੇ ਨੇ ਉਹ ਫੁੱਲਦੇ ਨੇ। ਇਹ ਦੇਖੋ, ਹੁਣ ਅਸੀਂ ਇਹਨੂੰ ਚੰਗੇ ਤਰੀਕੇ ਨਾਲ ਫੈਲਾ ਲਿੱਤਾ ਵੈ। ਹੁਣ ਜਿੱਦਾਂ ਹੀ ਸਾਡਾ ਨੀਚੇ ਵਾਲਾ ਹਿੱਸਾ ਨਹੀਂ ਪੱਕ ਜਾਂਦਾ ਤਾਂ ਤੱਕ ਆਪਾਂ ਨਹੀਂ ਛੇੜਾਂਗੇ। ਹੁਣ ਦੇਖੋ, ਆਪਾਂ ਹਲਕਾ ਜਿਹਾ ਪਲਟੇ ਨਾਲ ਚੈੱਕ ਕਰ ਲੈਣਾ ਕਿ ਸਾਡਾ ਨਿਚਲਾ ਹਿੱਸਾ ਜੋ ਪੱਕ ਗਿਆ। ਤੁਸੀਂ ਕੜਛੀ ਮਾਰ ਕੇ ਇਸ ਤਰ੍ਹਾਂ ਹਟਾ ਲੈਣਾ ਤਵੇ ਦੇ ਨਾਲ। ਇਹ ਦੇਖੋ, ਤੇ ਅਸੀਂ ਇਹਨੂੰ ਪਲਟਾ ਲਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਜੋ ਪੂੜੇ ਦਾ ਕਲਰ ਹੈ ਕਿੰਨਾ ਵਧੀਆ ਆਇਆ ਵੈ। ਇਹ ਦੇਖ ਸਕਦੇ ਹੋ, ਤੁਸੀਂ ਸਾਵਣ ਦੇ ਮਹੀਨੇ 'ਚ ਇਹਨੂੰ ਬਣਾ ਕੇ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦਾ ਵੈ। ਜਾਂ ਕਦੋਂ ਵੀ ਤੁਹਾਡਾ ਮਨ ਕਰੇ, ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ, ਕਿਉਂਕਿ ਇਹਨੂੰ ਬਣਾਉਣਾ ਬਹੁਤ ਜ਼ਿਆਦਾ ਈਜ਼ੀ ਹੈ। ਤੁਸੀਂ ਇਹਨੂੰ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਹੋ। ਕਦੋਂ ਵੀ ਬਰਸਾਤ ਪੈ ਰਹੀ ਹੋਵੇ, ਉਹਦੇ ਨਾਲ ਪੂੜੇ ਬਣ ਰਹੇ ਹੋਣ ਜਾਂ ਗੁਲਗੁਲੇ ਬਣ ਰਹੇ ਹੋਣ, ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਤੁਸੀਂ ਇਹਨੂੰ ਦੋਨੋਂ ਪਾਸੇ ਚੰਗੀ ਤਰੀਕੇ ਨਾਲ ਸੇਕ ਲੈਣਾ। ਸਾਡਾ ਜੋ ਪੂੜਾ ਹੈ, ਬਣ ਕੇ ਤਿਆਰ ਹੋ ਚੁੱਕਿਆ ਵੈ। ਤੁਸੀਂ ਦੇਖ ਸਕਦੇ ਹੋ, ਬਹੁਤ ਜਲਦੀ ਬਣ ਕੇ ਤਿਆਰ ਹੋ ਗਿਆ ਵੈ। ਇਹਨੂੰ ਬਣਾਉਣ 'ਚ ਬਿਲਕੁਲ ਟਾਈਮ ਨਹੀਂ ਲੱਗਦਾ ਵੈ। ਇਹ ਦੇਖੋ, ਚੰਗੀ ਤਰ੍ਹਾਂ ਦੋਨੋਂ ਪਾਸੇ ਸੇਕ ਲਿੱਤਾ ਵੈ। ਹੁਣ ਅਸੀਂ ਇਹਨੂੰ ਉਤਾਰ ਲਾਂਗੇ ਤੇ ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਦੇਖੋ, ਜੋ ਸਾਡੇ ਪੂੜੇ ਉਹ ਬਣ ਕੇ ਤਿਆਰ ਹੋ ਚੁੱਕੇ ਨੇ। ਇਹ ਬਹੁਤ ਜ਼ਿਆਦਾ ਪੋਲੇ ਬਣਦੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ, ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.